ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਭਾਜਪਾ ਆਗੂਆਂ ਦੇ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਦੇ ਰਾਸ਼ਟਰੀ ਅਧਿਅਕਸ਼ ਤਰੁਣ ਚੁੱਘ ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਤਰੁਣ ਚੁੱਘ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਕੁਰਬਾਨੀ ਲਾਸਾਨੀ ਹੈ ਅਤੇ ਉਹਨਾਂ ਦੀ ਕੁਰਬਾਨੀ ਉੱਤੇ ਮਾਣ ਹੈ। ਇਸ ਕਰਕੇ ਅਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਸਦਾ ਹੀ ਸਤਿਕਾਰ ਕਰਦੇ ਰਹਾਂਗੇ। ਤਰੁਣ ਚੁੱਘ ਨੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅੱਜ ਦੇ ਮੌਜੂਦਾ ਹਾਲਾਤਾਂ ਦੇ ਬਾਰੇ ਕਿਹਾ ਕਿ ਬ੍ਰਿਟੇਨ ਦੇ ਵਿੱਚ ਜੋ ਵੀ ਘਟਨਾ ਵਾਪਰੀ ਹੈ, ਭਾਰਤੀ ਦੂਤਾਵਾਸ ਦੇ ਉੱਤੇ ਜੋ ਭਾਰਤ ਦੇ ਝੰਡੇ ਦਾ ਅਪਮਾਨ ਕੀਤਾ ਗਿਆ ਹੈ, ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਅਤੇ ਇਸ ਦੇ ਨਾਲ ਨਾਲ ਆਪਰੇਸ਼ਨ ਅੰਮ੍ਰਿਤਪਾਲ ਨੂੰ ਲੈ ਕੇ ਤਰੁਣ ਚੁੱਘ ਨੇ ਵੱਡਾ ਬਿਆਨ ਦਿੱਤਾ ਹੈ ਕਿ ਪੰਜਾਬ ਸਰਕਾਰ ਜਿਹੜੀ ਕਿ ਕੇਂਦਰ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਕੰਮ ਕਰ ਰਹੀ ਹੈ, ਉਹਨਾਂ ਦੇ ਵੱਲੋਂ ਹੁਣ ਜਲਦੀ ਹੀ ਆਪਰੇਸ਼ਨ ਅੰਮ੍ਰਿਤਪਾਲ ਨੂੰ ਸਮਾਪਤ ਕਰ ਲਿਆ ਜਾਵੇਗਾ ਅਤੇ ਆਪਰੇਸ਼ਨ ਖਤਮ ਹੁੰਦਿਆਂ ਹੀ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ।
ਮੈਂ ਕਿਹਾ ਜੀ, ਮੈਂ ਤੁਹਾਨੂੰ ਕਿਹਾ ਅਸੀਂ ਕ੍ਰੈਡਿਟ ਵਾਰ 'ਚ ਹੈਗੇ ਹੀ ਨਹੀਂ। ਪੈਸਾ ਤੇ ਮੋਦੀ ਸਾਹਿਬ ਨੇ ਦਿੱਤਾ ਹੈ। ਛੱਡ ਦਿਓ ਛੀਨਾ ਸਾਹਿਬ, ਛੱਡ ਦਿਓ ਤੇ ਆਪਣਾ ਰਾਜਕੁਮਾਰ ਜੀ, ਪ੍ਰਧਾਨ ਸਾਹਿਬ ਨੂੰ ਛੱਡ ਦਿਓ, ਤਰੁਣ ਚੁੱਘ ਨੂੰ ਵੈਸੇ ਹੀ ਛੱਡ ਦਿਓ, ਇਹ ਚਾਵਲਾ ਜੀ, ਠੇਕੇਦਾਰ ਸਾਹਿਬ ਬੈਠੇ ਹੈ, ਸ਼ੇਖਰ ਜੀ ਬੈਠੇ ਹੈ, ਸ਼ੈਂਟੀ ਜੀ ਬੈਠੇ, ਇਹਨਾਂ ਨੂੰ ਛੱਡ ਦਈਏ। ਪੈਸਾ ਤੇ ਮੋਦੀ ਸਾਹਿਬ ਦਾ ਦਿੱਤਾ ਹੈ। ਔਜਲਾ ਸਾਹਿਬ, ਧੰਨਵਾਦ ਤੇ ਕਰੋ ਮੋਦੀ ਸਾਹਿਬ ਦਾ। 70 ਸਾਲ ਨਹੀਂ ਹੋਇਆ ਔਰ ਪਹਿਲਾ ਪੁਲ ਹੈ ਜਿਸ 'ਚ 100% ਪੈਸਾ ਕੇਂਦਰ ਸਰਕਾਰ ਦੇ ਰਹੀ। ਸਾਨੂੰ ਸਾਰੇ ਅੰਮ੍ਰਿਤਸਰ ਦੇ ਨਾਗਰਿਕਾਂ ਨੂੰ ਕ੍ਰੈਡਿਟ ਵਾਰ 'ਚ ਨਾ ਪੈਂਦਿਆਂ ਹੋਇਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਬਿਨਾਂ ਸਟੇਟ ਸ਼ੇਅਰ ਲਿੱਤਾ ਪੂਰਾ ਦਾ ਪੂਰਾ ਸ਼ੇਅਰ। ਔਰ ਡਿਮਾਂਡ ਕਦੋਂ ਤੋਂ ਚਲਦੀ ਆ ਰਹੀ ਸੀ? 1955 ਦੀ। 1955 ਦਾ ਪੁਲ ਜਿਹੜਾ ਡਿਫੰਕਟ ਹੋਇਆ ਸੀ, ਅਸੀਂ ਪੰਜਾਬ ਅੰਮ੍ਰਿਤਸਰ ਦੀ ਜਨਤਾ ਔਰ ਤੇ ਤੁਰਦੇ ਫਿਰਦੇ ਰਹੇ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਕ੍ਰੈਡਿਟ ਵਾਰ 'ਚ ਨਾ ਪਈਏ। ਬਹੁਤ ਟਾਈਮ ਰਿਹਾ ਅੰਮ੍ਰਿਤਸਰ ਦਾ ਵਸਨੀਕ, ਅੰਮ੍ਰਿਤਸਰ ਦਾ ਬੇਟਾ ਦੇਸ਼ ਦਾ ਪ੍ਰਧਾਨ ਮੰਤਰੀ ਵੀ ਰਿਹਾ ਤੇ ਪੁਲ ਨਹੀਂ ਬਣਿਆ, ਪੁਲ ਨਹੀਂ ਬਣਿਆ। ਸਰਦਾਰ ਮਨਮੋਹਨ ਸਿੰਘ ਜੀ ਦੀ ਸਰਕਾਰ ਰਹੀ 4 ਤੋਂ 14। ਤੇ ਇਸ 'ਚ ਮੈਂ ਕਿਸੇ ਨੂੰ ਵੀ ਬੇਨਤੀ, ਹਰ ਇੱਕ ਨੂੰ ਬੇਨਤੀ ਕਰਾਂਗਾ, ਕ੍ਰੈਡਿਟ ਵਾਰ 'ਚ ਨਾ ਪਓ, ਧੰਨਵਾਦ ਕਰੋ ਮੋਦੀ ਸਾਹਿਬ ਦਾ।
ਸਰ, 5
ਅੱਛਾ, ਇੱਕ ਚੁੱਘ ਸਾਹਿਬ, ਸਭ ਤੋਂ ਇੰਪੋਰਟੈਂਟ ਇਸ਼ੂ ਜਿਹੜਾ ਇਸ ਵੇਲੇ ਪੰਜਾਬ ਦਾ ਹੈ, ਉਹ ਅੰਮ੍ਰਿਤਪਾਲ ਚੱਲ ਰਿਹਾ ਹੈ। ਅੰਮ੍ਰਿਤਪਾਲ ਦੇ ਉੱਤੇ ਕੀ ਕਹਿਣਾ ਚਾਹੋਗੇ ਛੱਡ?
ਐਸਾ ਕਿ ਕਾਰਵਾਈ ਚੱਲ ਰਹੀ ਹੈ, ਆਪਰੇਸ਼ਨ ਹੈ, ਸਟੇਟ ਗਵਰਨਮੈਂਟ ਉਹਨੂੰ ਲੀਡ ਕਰ ਰਹੀ ਹੈ ਔਰ ਐਂਡ ਹੋ ਲੈਣ ਦਿਓ, ਉਸ ਤੋਂ ਬਾਅਦ ਸਾਰੀ ਗੱਲ ਜੋ ਸਾਹਮਣੇ
ਸਰ,
ਨਹੀਂ, ਪਰ ਫਿਰ ਵੀ ਪਿਛਲੇ
ਆਏਗਾ।
5 ਦਿਨ ਹੋ ਗਏ ਨੇ ਸਰ, ਅੰਮ੍ਰਿਤਪਾਲ ਫੜਿਆ ਨਹੀਂ ਗਿਆ, ਇੰਨੀ ਫੋਰਸ ਬੁਲਾਈ।
ਸਰ, ਇਹ ਗੱਲ ਪੁਲਿਸ ਹੈੱਡਕੁਆਟਰ ਦੱਸ ਸਕਦਾ, ਡੀਜੀਪੀ ਦੱਸ ਸਕਦੇ ਨੇ ਕਿ ਇਹਦੇ ਤੇ ਕੀ ਸਟੇਟਸ ਹੈ।
ਪਰ ਕਿਤੇ ਮੰਨਿਆ ਜਾਵੇ ਕੇਂਦਰ ਸਰਕਾਰ ਤੇ ਰਾਜ ਸਰਕਾਰ ਮਿਲ ਕੇ ਇਸ ਆਪਰੇਸ਼ਨ ਨੂੰ ਚਲਾ ਰਹੀ ਹੈ।
ਐਸਾ ਕਿ ਇਸ ਗੱਲ ਦਾ ਉੱਤਰ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਦੇ ਸਕਦਾ।
ਚੁੱਘ ਸਾਹਿਬ, ਇੱਕ ਹਿਮਾਚਲ ਨੇ ਵਾਟਰ ਸੈਸ ਲਾਇਆ ਵਾ, ਜਿਹਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਿਮਾਚਲ ਦੇ ਆਮਨੇ ਸਾਹਮਣੇ ਹੋ ਗਏ।
ਧੰਨਵਾਦ। ਐਸਾ ਕਿ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਲੇਕਿਨ ਮੁੱਖ ਮੰਤਰੀ ਹਿਮਾਚਲ ਦਾ ਹੀ ਬਿਆਨ ਨਾਲ ਲੱਗਾ ਹੈ ਕਿ ਉਹ ਗਲਤ ਇੰਟਰਪ੍ਰੀਟ ਹੋ ਰਿਹਾ। ਲੈਟ ਐਡਵੋਕੇਟ ਜਨਰਲ ਨੂੰ ਕਲੀਅਰ ਕਰਨਗੇ, ਪਤਾ ਲੱਗ ਜਾਏਗਾ, ਸਾਹਮਣੇ ਆਏਗਾ।
ਠੀਕ ਹੈ ਜੀ।
ਤੁਸੀਂ ਹੈਲਥ ਸਰਵਿਸਿਜ਼ ਦਾ ਵਾਅਦਾ ਕਰਕੇ ਆਏ ਸੀ, ਪੰਜਾਬ ਦੇ ਮੈਡੀਕਲ ਕਾਲਜ ਨੂੰ ਅਪਗ੍ਰੇਡ ਕਰੋ, ਨਾ ਕਿ ਡਿਸਪਲਿਨ ਦੀਆਂ ਗੋਲੀਆਂ ਦੇ ਕੇ ਆਪਣੀਆਂ ਫੋਟੋਆਂ ਚਿਪਕਾਉਣ ਦੇ ਲਾਲਚ ਦੇ ਵਿੱਚ ਪੰਜਾਬ ਦੀ ਜਨਤਾ ਦੇ ਹਾਰਡ ਅਰਨ ਮਨੀ ਔਰ ਕੇਂਦਰ ਦੁਆਰਾ ਭੇਜੇ ਗਏ ਪੈਸੇ ਦੀ ਡਿਸਯੂਟਿਲਾਈਜੇਸ਼ਨ ਨਾ ਕਰੋ।
ਪਰ ਉਹ ਕਹਿ ਰਹੇ ਨੇ ਕਿ 15 ਲੱਖ ਬੰਦਾ ਜਿਹੜਾ ਹੈ ਇਸ ਆਮ ਆਦਮੀ ਕਲੀਨਿਕ ਦਾ ਫਾਇਦਾ ਲੈ ਚੁੱਕਾ ਹੈ।
ਮੈਂ ਕੇਂਦਰ ਸਰਕਾਰ ਦੀ ਇੱਕ ਰਿਪੋਰਟ ਹੈ, ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਲੇਕਿਨ ਉਹ ਪੈਸਾ ਡਿਸਪੈਂਸਰੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਆਇਆ।
ਜੀ।
ਜੇ ਮੰਨ ਲਓ ਉਸ ਡਿਸਪੈਂਸਰੀ ਤੇ ਡਿਸਪੈਂਸਰੀ ਦਾ ਬੋਰਡ ਹੀ ਰਹਿੰਦਾ ਤਾਂ ਉਹ ਵੀ ਪੰਜਾਬ ਸਰਕਾਰ ਦੀ ਰਹਿਣੀ ਸੀ।
ਜੀ।
ਉੱਥੇ ਦਵਾਈਆਂ ਤੇ ਉਹ ਪੈਸਾ ਖਰਚੇ ਤੇ ਜਿਹੜਾ ਵੋਟਾਂ ਤੇ ਲਾਤਾ, ਜਿਹੜਾ ਪੈਸਾ ਇਹ National Health Mission independent body ਹੈ, ਉਹਦਾ 15ਵਾਂ ਸਰਵੇ ਦੱਸਦਾ ਪਿਆ ਕਿ ਟੀਬੀ ਦੇ ਮਰੀਜ਼ਾਂ ਦਾ ਜਿਹੜਾ ਸਮਾਨ ਭੇਜਿਆ ਸੀ, ਉੱਥੇ ਤੁਸੀਂ ਨਾਰਮਲ ਆਦਮੀ ਬਿਠਾਤੇ ਨੇ ਤੇ ਉਹਨਾਂ ਨੂੰ ਟੀਬੀ ਹੋ ਜਾਏਗੀ ਨਾਰਮਲ ਨੂੰ। ਜਿਹੜੇ ਕੁਸ਼ਟ ਰੋਗ ਦੇ ਜਿਹੜੇ ਉਹਨੇ ਦੋ ਇੰਪੋਰਟੈਂਟ ਬਿਮਾਰੀਆਂ ਜਿਹੜੀਆਂ ਇੱਕ ਤੋਂ ਦੂਜੇ ਨੂੰ ਫੈਲਦੀਆਂ, ਉਹਨਾਂ ਬਿਮਾਰੀਆਂ ਦਾ ਵਿਵਰਨ ਦਿੱਤਾ।
ਅਰੁਣ ਜੀ, ਫਿਰ ਤੁਹਾਨੂੰ ਕੀ ਲੱਗਦਾ ਜੇ ਆਮ ਆਦਮੀ
ਮੈਂ ਤੁਹਾਨੂੰ ਸਾਰਿਆਂ ਨੂੰ ਲੈਟਰ ਉਹਨੇ ਮੇਲ ਰਾਹੀਂ ਭੇਜ ਰਿਹਾ, ਇਹਦੇ ਉੱਤੇ ਇੱਕ ਬਰੀਫ ਵੀ ਭੇਜ ਰਿਹਾ ਤੁਹਾਨੂੰ। ਮੇਰਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਬੇਨਤੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਤੀ ਹੈ ਕਿ ਪੰਜਾਬ ਦਾ ਸ਼ੇਅਰ, ਅੱਜ ਦੋ ਮੈਡੀਕਲ ਕਾਲਜ ਪੈਂਡਿੰਗ ਪਏ ਨੇ, ਸਰਕਾਰ ਨੂੰ ਇੱਕ ਸਾਲ ਬੀਤ ਗਿਆ, ਅਸੀਂ ਮੈਡੀਕਲ ਕਾਲਜ ਦਾ ਨੀਂਹ ਪੱਥਰ ਨਹੀਂ ਰਖਾ ਸਕਦੇ ਕਪੂਰਥਲੇ 'ਚ। ਜ਼ਮੀਨ ਅਵੇਲੇਬਲ ਹੈ, 100 ਕਰੋੜ ਰੁਪਇਆ ਕੇਂਦਰ ਸਰਕਾਰ ਨੇ ਭੇਜਿਆ। ਕੱਲ੍ਹ ਨੂੰ ਉਹ ਸਾਲ 2 ਸਾਲ 'ਚ ਬਣ ਕੇ ਤਿਆਰ ਹੋਣਗੇ, ਲੋਕਾਂ ਨੂੰ ਯੂਟਿਲਾਈਜ਼ ਕਰਨਗੇ, ਵੱਡੀਆਂ ਬਿਮਾਰੀਆਂ ਨਾਲ ਲੜਾਈ ਲੜਨ ਦੇ ਸੈਂਟਰ ਬਣ ਰਹੇ ਨੇ। ਪੀਜੀਆਈ ਦਾ ਸੈਂਟਰ ਫਿਰੋਜ਼ਪੁਰ 'ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਦਿੱਤਾ, ਅਸੀਂ ਉਹਦਾ ਉਦਘਾਟਨ ਨਹੀਂ ਕਰ ਪਾ ਰਹੇ।
ਕੀ ਕੀ ਰੀਜ਼ਨ ਕੀ ਹੈ, ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੀ ਕਾਰਨ, ਕੀ ਕਨਸਪੀਰੇਸੀ ਹੈ?
ਐਸਾ ਕਿ ਭਗਵੰਤ ਮਾਨ ਸਾਹਿਬ ਦੀ ਦੋ, ਇਸ ਸਰਕਾਰ ਦੀਆਂ ਦੋ ਬੇਵਕੂਫੀਆਂ ਕਹਿ ਲਈਏ। ਪਹਿਲਾ ਕਿ ਫੋਟੋ ਇੰਪੋਰਟੈਂਟ ਹੈ ਔਰ ਉਹ ਫੋਟੋ ਚਿਪਕਾਉਣ ਵਾਸਤੇ ਦਵਾਈਆਂ ਦਾ ਪੈਸਾ ਬੋਰਡਾਂ ਤੇ ਖਰਚਿਆ ਜਾ ਰਿਹਾ, ਜਿਨ੍ਹਾਂ ਨਾਲ ਉਪਕਰਨ ਖਰੀਦਣੇ ਸੀ ਉਹ ਪੈਸਾ ਐਡਵਰਟਾਈਜ਼ਮੈਂਟ ਤੇ ਖਰਚਿਆ ਜਾ ਰਿਹਾ, ਉਹ ਪੈਸਾ ਆਪਣੀ ਬ੍ਰਾਂਡਿੰਗ ਤੇ ਖਰਚਿਆ ਜਾ ਰਿਹਾ। ਜਦੋਂ ਪੈਸਾ ਨੈਸ਼ਨਲ ਹੈਲਥ ਮਿਸ਼ਨ ਦਾ ਹੈ ਤੇ ਅਸੀਂ ਆਮ ਆਦਮੀ ਦਾ ਬੋਰਡ ਕਿਸ ਤਰ੍ਹਾਂ ਲਾਤਾ? ਇਹਦਾ ਆਬਜੈਕਸ਼ਨ ਨੈਸ਼ਨਲ ਹੈਲਥ ਮਿਸ਼ਨ ਨੇ ਕੀਤਾ, ਜਿਹੜਾ ਕਿ ਬੜਾ ਵੱਡਾ ਇਤਰਾਜ਼ ਹੈ ਕਿ ਅਸੀਂ ਯੂਟਿਲਾਈਜੇਸ਼ਨ ਰੋਂਗ ਕਰ ਰਹੇ ਹਾਂ। ਕੱਲੀ ਰੋਂਗ ਨਹੀਂ ਕਰ ਰਹੇ, ਜਿਹੜਾ ਪੈਸਾ ਐਕਸਰੇ ਮਸ਼ੀਨ ਸੀ, ਉਹਨੇ ਐਕਸਰੇ ਮਸ਼ੀਨ ਦਾ ਵਿਵਰਨ ਦਿੱਤਾ ਕਿ ਜੰਗ ਖਾਧੀਆਂ ਐਕਸਰੇ ਮਸ਼ੀਨਾਂ ਨੇ, ਲੋਕਾਂ ਨੂੰ ਪ੍ਰਾਈਵੇਟ ਐਕਸਰੇ ਕਰਾਉਣ ਜਾਣਾ ਪੈ ਰਿਹਾ, ਲੋਕਾਂ ਨੂੰ ਅਲਟਰਾਸਾਊਂਡ ਬਾਹਰੋਂ ਕਰਾਉਣੇ ਪੈ ਰਹੇ, ਜਿਹੜੀਆਂ ਕਿ ਫੈਸਿਲਿਟੀਆਂ ਸਾਰੀਆਂ ਕੇਂਦਰ ਸਰਕਾਰ ਭੇਜ ਰਿਹਾ ਪੈਸਾ 100 ਕਰੋੜ ਰੁਪਈਆ। ਤੁਸੀਂ ਅੱਜ ਜਲੰਧਰ ਦੇ ਅੰਦਰ, ਕਪੂਰਥਲੇ ਜੇਕਰ ਮੈਡੀਕਲ ਕਾਲਜ ਖੁੱਲਦਾ, ਮੈਡੀਕਲ ਕਾਲਜ ਹੁਸ਼ਿਆਰਪੁਰ ਚ ਖੁੱਲਦਾ, ਫਿਰੋਜ਼ਪੁਰ ਦੇ ਅੰਦਰ ਅਸੀਂ ਪੀਜੀਆਈ ਸੈਂਟਰ ਖੋਲ੍ਹਿਆ, ਬਠਿੰਡਾ 'ਚ ਖੋਲ੍ਹਿਆ, ਮੋਹਾਲੀ 'ਚ ਖੁੱਲ੍ਹਿਆ। ਅਗਰ ਇਸ ਤਰ੍ਹਾਂ ਹੀ ਕਪੂਰਥਲਾ ਔਰ ਹੁਸ਼ਿਆਰਪੁਰ ਖੁੱਲ੍ਹਦਾ ਤਾਂ ਪੰਜਾਬ ਦੇ ਲੋਕਾਂ ਨੂੰ ਹੈਲਥ ਸਰਵਿਸਿਜ਼ ਬਹੁਤ ਵਧੀਆ ਤਰੀਕੇ ਨਾਲ ਮਿਲਣਗੀਆਂ। ਐਸੀ 'ਚ ਪੰਜਾਬ ਦੀ ਹੈਲਥ ਦਾ ਧਿਆਨ ਕਰੋ, ਪੰਜਾਬ ਦੇ ਲੋਕਾਂ ਦੀ ਹੈਲਥ ਦਾ ਪੈਸਾ ਬਰਬਾਦ ਨਾ ਕਰੋ। ਐਨੇ ਬੇਨਤੀ ਸੀ।
ਇੱਕ ਹੋਰ ਇਸ਼ੂ ਹੈ ਜੀ ਕਿ ਅੰਮ੍ਰਿਤਪਾਲ ਨੂੰ ਲੈ ਕੇ ਕੱਟ ਕਰੀਏ ਜੀ।
ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ। ਅੱਜ ਮੈਂ ਧੰਨਵਾਦ ਕਰਨਾ ਜ਼ਿਲ੍ਹਾ ਟੀਮ ਦਾ, ਉਹਨਾਂ ਨੇ ਰਾਤੀ ਵੀ ਸਵਾਗਤ ਕੀਤਾ, ਸਵੇਰੇ ਵੀ ਸਵਾਗਤ ਕੀਤਾ। ਧੰਨਵਾਦ ਬੇਸਿਕਲੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਬਣਦਾ। ਮੈਂ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਰਿਹਾ ਸੀ, ਕਿਉਂਕਿ ਲਗਭਗ ਇੱਥੇ ਸਾਰੇ ਜਿਹੜੇ ਮੇਰੇ ਸਾਥੀ ਬੈਠੇ, ਅਸੀਂ ਬਾਰ-ਬਾਰ ਰੇਲ ਮੰਤਰੀ ਨੂੰ ਮਿਲੇ ਸਾਂ। ਅੰਮ੍ਰਿਤਸਰ ਦੇ ਅੰਦਰ 1905 ਦੇ ਅੰਦਰ ਇੱਕ ਪੁਲ ਬਣਿਆ ਜਿਹਦਾ ਨਾਮ ਹੈ ਰੀਗੋ ਬ੍ਰਿਜ। 1905 ਚ ਬਣਿਆ। ਅੰਗਰੇਜ਼ ਨੇ ਉਹਦੇ ਤੇ ਜਾ ਕੇ ਦੇਖੋ ਲਿਖਿਆ 50 ਸਾਲ ਇਹਦੀ ਬੁਨਿਆਦ ਹੈ। 1955 'ਚ ਉਹਦੀ ਬੁਨਿਆਦ ਖਤਮ ਹੋ ਗਈ। 1955 ਤੋਂ ਲੈ ਕੇ 1998 ਤੱਕ ਹਿੰਦੁਸਤਾਨ ਦੇ ਅੰਦਰ ਕਾਂਗਰਸ ਦਾ ਰਾਜ ਰਿਹਾ ਜਾਂ ਕਾਂਗਰਸੀਆਂ ਦਾ ਰਾਜ। 1998 ਚ ਵਾਜਪਾਈ ਸਾਹਿਬ ਆਏ, ਅਸੀਂ ਸਾਰਿਆਂ ਨੇ ਉਦੋਂ ਰੋਲਾ ਪਾਇਆ। ਦਇਆ ਸਿੰਘ ਸੋਢੀ ਮੈਂਬਰ ਆਫ ਪਾਰਲੀਮੈਂਟ ਸੀ, ਡਾਕਟਰ ਸਾਹਿਬ ਮੰਤਰੀ ਸਨ। ਅੰਮ੍ਰਿਤਸਰ ਬੀਜੇਪੀ ਨੇ ਜਾ ਕੇ ਵਾਜਪਾਈ ਸਾਹਿਬ ਨੂੰ ਕਿਹਾ ਤੇ ਵਾਜਪਾਈ ਸਾਹਿਬ ਨੇ ਉਸ ਪੁਲ ਦੀ ਬੁਨਿਆਦ ਨੂੰ ਸੈੱਟ ਕਰਨ ਵਾਸਤੇ ਉੱਥੇ ਉਸ ਪੁਲ ਨੂੰ ਰਿਪੇਅਰ ਕਰਾ ਕੇ ਚੱਲਣ ਯੋਗ ਬਣਾ ਦਿੱਤਾ ਔਰ ਨਾਲ ਹੀ ਇਹ ਰੱਖਿਆ ਕਿ ਮੇਰੀ ਇਹਨੂੰ ਨਵਾਂ ਪੁਲ ਬਣਾਉਣਾ ਚਾਹੀਦਾ। ਸਰਕਾਰ ਸਾਡੀ ਚਲੀ ਗਈ, ਫਿਰ ਪੁਲ ਸੁਪਨਿਆਂ 'ਚ ਰਿਹਾ। ਮੈਨੂੰ ਵੇਰਕਾ ਸਾਹਿਬ ਨੇ ਆ ਕੇ ਕਿਹਾ ਜੀ ਉਹ ਪੁਲ ਦਾ ਕੰਮ ਕਰਾਈਏ, ਸਾਰਾ ਛੇਹਰਟੇ ਦਾ ਟ੍ਰੈਫਿਕ ਇੱਧਰੋਂ ਜਾਂਦਾ। ਅੰਮ੍ਰਿਤਸਰ ਸ਼ਹਿਰ ਦੇ ਅੰਦਰੂਨ ਦੇ ਲੋਕ ਮੇਰੇ ਕੋਲ ਸ਼ੈਂਟੀ ਜੀ, ਆਪਣੇ ਚੰਦਰ ਸ਼ੇਖਰ ਜੀ, ਸਾਡੇ ਡਾਕਟਰ ਸਾਹਿਬ, ਸਭ ਲੋਕ ਆਏ ਕਿ ਵੀ ਉਹ ਪੁਲ ਦਾ ਕੰਮ ਕਰਾਈਏ। ਲਗਾਤਾਰ ਅਸੀਂ ਪਿੱਛੇ ਲੱਗੇ ਸੀ। ਬਕਾਇਦਾ ਸਾਰੀਆਂ ਲੈਟਰਸ ਲੈ ਕੇ ਮੈਂ ਖੁਦ ਰੇਲ ਮੰਤਰੀ ਜੀ ਨੂੰ ਮਿਲਿਆ, ਮੇਰੇ ਨਾਲ ਛੀਨਾ ਸਾਹਿਬ ਵੀ ਗਏ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਇਹਨੂੰ ਐਗਜ਼ਾਮਨ ਕਰਾਉਣਾ। ਸੈਕਿੰਡ ਟਾਈਮ ਮੈਂ ਫੇਰ ਗਿਆ, ਉਹਨਾਂ ਨੇ ਪ੍ਰਾਈਮ ਮਿਨਿਸਟਰ ਸਾਹਿਬ ਕੋਲੋਂ ਅਸੀਂ ਪ੍ਰੈਸ਼ਰ ਪਾਇਆ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਕਿਉਂਕਿ ਜਦੋਂ ਇਹ ਪੁਲ ਬਣਦੇ ਨੇ ਚ ਸਟੇਟ ਸ਼ੇਅਰ ਹੁੰਦਾ, 49 ਕਰੋੜ ਦਾ ਪੁਲ ਦਾ ਐਸਟੀਮੇਟ ਆਇਆ। 49 ਕਰੋੜ ਦਾ ਅਗਰ ਪੁਲ ਬਣਾਉਣਾ ਹੈ ਤੇ ਸਟੇਟ ਸ਼ੇਅਰ, ਅਸੀਂ ਜਾ ਕੇ ਕਹੇ ਜੀ ਸਾਡੀ ਸਟੇਟ ਤੋਂ ਸ਼ੇਅਰ ਦੀ ਉਮੀਦ ਕਰੋਗੇ ਤੇ ਪੁਲ ਨਹੀਂ ਬਣਨਾ। ਪਹਿਲੀ ਵਾਰੀ ਅੰਮ੍ਰਿਤਸਰ 'ਚ ਪੁਲ ਬਣ ਰਿਹਾ ਜਿਹਦੇ 'ਚ 100% ਪੈਸਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਰਹੇ ਨੇ।
ਜ਼ਿਲ੍ਹਾ ਪ੍ਰਧਾਨ ਸਾਹਿਬ ਉੱਥੇ ਆਏ ਸੀ, ਅਸੀਂ ਰੇਲ ਮੰਤਰੀ ਜੀ ਨੂੰ ਧੰਨਵਾਦ ਕਰਨ ਵੀ ਗਏ ਸਾਂ। 49 ਕਰੋੜ ਰੁਪਈਆ ਰੀਗੋ ਬ੍ਰਿਜ ਵਾਸਤੇ ਉਹਨਾਂ ਨੇ ਸੈਂਕਸ਼ਨ ਕੀਤਾ। ਕੁੱਲ 111 ਕਰੋੜ ਦੇ ਉਸ ਦਿਨ ਅਸੀਂ ਪ੍ਰੋਜੈਕਟ ਸੈਂਕਸ਼ਨ ਕਰਾਏ ਨੇ ਪੰਜਾਬ ਵਾਸਤੇ। ਫਗਵਾੜੇ ਤੋਂ ਅੱਗੇ ਆ ਕੇ ਇੱਕ ਲਿੰਕ ਹੈ, ਕਿਉਂਕਿ ਅਗਰ ਅੰਮ੍ਰਿਤਸਰ 'ਚ ਵੰਦੇ ਭਾਰਤ ਮੰਗਾਣੀ ਹੈ ਤੇ ਉਹ ਲਿੰਕ ਪੂਰਾ ਕਰਨਾ ਜ਼ਰੂਰੀ ਹੈ। ਫਿਰ ਉਹ ਲਿੰਕ ਕਾਰਨ ਜੰਮੂ ਵਾਲੀ ਟ੍ਰੇਨ ਵੀ ਫਾਸਟ ਨਹੀਂ ਚੱਲ ਪਾ ਰਹੀ। ਉਹਦੇ ਵਾਸਤੇ ਪੈਸਾ ਇਸ਼ੂ ਕਰਾਇਆ, ਲੁਧਿਆਣੇ ਦੇ ਇੱਕ ਪੁਲ ਵਾਸਤੇ ਪੈਸਾ ਇਸ਼ੂ ਕਰਾਇਆ। ਮੈਂ ਜਿਹੜਾ ਧੰਨਵਾਦ ਪ੍ਰਧਾਨ ਸਾਹਿਬ ਨੇ ਔਰ ਇੱਥੋਂ ਦੀ ਲੋਕਲ ਟੀਮ ਨੇ ਕੀਤਾ, ਮੈਂ ਸਮਝਦਾ ਪਰ ਇਹ ਧੰਨਵਾਦ ਨਰਿੰਦਰ ਮੋਦੀ ਦਾ ਧੰਨਵਾਦ ਹੈ। ਅਸੀਂ ਕਿਸੇ ਕ੍ਰੈਡਿਟ ਵਾਰ 'ਚ ਨਹੀਂ ਗਏ, ਕਿਸੇ ਕ੍ਰੈਡਿਟ ਵਾਰ 'ਚ ਨਹੀਂ ਗਏ। ਇਹ ਕ੍ਰੈਡਿਟ ਮੋਦੀ ਸਾਹਿਬ ਦਾ ਹੈ, ਸਰਕਾਰ ਮੋਦੀ ਸਾਹਿਬ ਦੀ ਹੈ, ਰੇਲ ਮੰਤਰੀ ਮੋਦੀ ਸਾਹਿਬ ਦਾ ਹੈ ਔਰ ਮੋਦੀ ਸਾਹਿਬ ਨੇ ਬਿਨਾਂ ਸ਼ੇਅਰ ਇਹ ਪੁਲ ਦਿੱਤਾ। ਇਸ ਵਿੱਚ ਮੈਂ ਅੰਮ੍ਰਿਤਸਰ ਦਾ ਨਾਗਰਿਕ ਹੋਣ ਦੇ ਨਾਤੇ ਅੰਮ੍ਰਿਤਸਰ ਦੀ ਜਨਤਾ ਵੱਲੋਂ, ਕਿਉਂਕਿ ਇਹ ਪੁਲ ਸਾਡੀ ਅੰਮ੍ਰਿਤਸਰ ਦੀ ਹਾਰਟ ਲਾਈਨ ਹੈ।
ਤਰੁਣ ਜੀ, ਸਾਂਸਦ ਗੁਰਜੀਤ ਔਜਲਾ ਦਾ ਕਹਿਣਾ ਕਿ ਮੈਂ ਵੀ ਅਫਸਰਾਂ ਨੂੰ ਮਿਲਦਾ ਰਿਹਾ, ਰੇਲ ਮੰਤਰਾਲੇ ਦੇ ਵੀ ਗਿਆ ਔਰ ਉਹਨਾਂ ਨੇ ਬਕਾਇਦਾ।
ਪਹਿਲੇ ਅੱਜ ਦੇ ਕਾਰਜਕ੍ਰਮ ਬਾਰੇ ਗੱਲ ਕਰ ਲਈਏ, ਫਿਰ ਉਸ ਤੋਂ ਬਾਅਦ ਪੋਲੀਟੀਕਲ ਗੱਲ ਕਰ ਲਈਏ।
ਜੀ ਬਿਲਕੁਲ, ਅੱਜ ਦੇ ਕਾਰਜਕ੍ਰਮ ਦਾ
ਹਾਂਜੀ, ਬੋਲੋ ਜੀ ਅੱਜ ਦੇ ਬਾਰੇ।
ਔਨ ਕਰਤਾ।
ਐਸੇ ਕਿ ਤੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਨ ਤੇ ਬਲੱਡ ਡੋਨੇਸ਼ਨ ਕੈਂਪ ਔਰ ਮੈਡੀਕਲ ਕੈਂਪ ਲਗਾਇਆ ਗਿਆ। ਭਗਤ ਸਿੰਘ ਦੀ ਸੋਚ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸੋਚ, ਦੇਸ਼ ਦੀ ਤਰੱਕੀ ਦੀ ਸੋਚ, ਦੇਸ਼ ਵਾਸਤੇ ਕੰਮ ਕਰਨ ਦੀ ਸੋਚ, ਇਹ ਭਾਰਤੀ ਜਨਤਾ ਪਾਰਟੀ ਦੀ ਗੁੜਤੀ 'ਚ ਹੈ, ਸਾਡੇ DNA 'ਚ। ਅਸੀਂ ਆਪਣੇ ਕਾਰਜਕਰਤਾ ਨੂੰ ਸ਼ੁਰੂ ਤੋਂ ਇਹ ਗੱਲ ਕਹਿੰਦੇ ਆਏ ਹਾਂ ਔਰ ਸਾਡਾ ਕਾਰਜਕਰਤਾ ਔਰ ਅਨੁਸਰਨ ਵੀ ਕਰਦਾ ਹੈ ਕਿ ਨੇਸ਼ਨ ਫਸਟ, ਪਾਰਟੀ ਸੈਕਿੰਡ ਔਰ ਇੰਡੀਵਿਜੂਅਲ ਥਰਡ। ਇਹ ਸਾਡੀ ਕਮਿਟਮੈਂਟ ਹੈ, ਕੇਵਲ ਨਾਰਾ ਨਹੀਂ ਹੈਗਾ। ਔਰ ਭਾਰਤੀ ਜਨਤਾ ਪਾਰਟੀ ਨੇ ਪਿਛਲੇ 70 ਸਾਲ ਦੇ ਇਤਿਹਾਸ ਦੇ ਅੰਦਰ ਉਸ ਰਸਤੇ ਤੇ ਚੱਲ ਕੇ ਦਿਖਾਇਆ ਜਿਹੜਾ ਰਸਤਾ ਭਗਤ ਸਿੰਘ ਨੇ ਚੁਣਿਆ ਸੀ। ਭਗਤ ਸਿੰਘ, ਰਾਜਗੁਰੂ, ਸੁਖਦੇਵ ਸਾਡੇ ਆਈਡੀਅਲ ਨੇ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਅੱਜ ਪੂਰੇ ਪੰਜਾਬ 'ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ, ਇਹ ਤਿੰਨਾਂ ਦੀ ਸ਼ਹਾਦਤ ਤੇ ਲਗਾਤਾਰ ਕਾਰਜਕ੍ਰਮ ਕਰ ਰਹੀ।
ਅੱਛਾ, ਅੱਜ ਪੰਜਾਬ ਦੇ ਦੇਖਦੇ ਹੋਏ ਕੀ
ਐਸੇ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਬੜੀ ਇੰਪੋਰਟੈਂਟ ਕਰਨਾ ਚਾਹੁੰਦਾ ਔਰ ਮੈਂ ਚਾਹੁੰਦਾ ਕਿ ਇਹ ਤੇ ਡਿਬੇਟ ਵੀ ਹੋਣੀ ਚਾਹੀਦੀ ਹੈ। ਐਸੇ ਕਿ 4 ਦਿਨ ਪਹਿਲਾਂ ਪੰਜਾਬ ਦੇ 3 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਸਦਨ ਦੇ ਅੰਦਰ ਵੀ ਕਿਹਾ, ਵਿਧਾਨ ਸਭਾ 'ਚ, ਔਰ ਉਹਨਾਂ ਨੇ ਅਲੱਗ-ਅਲੱਗ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਵੀ ਦਿੱਤੇ, ਰੰਗਲਾ ਪੰਜਾਬ ਸਵਸਥ ਪੰਜਾਬ ਦੇ ਨਾਮ ਤੇ। ਮੇਰੀ ਉਹਨਾਂ ਅੱਗੇ ਬੇਨਤੀ ਹੈ ਕਿ ਜਿਸ ਤਰ੍ਹਾਂ ਉਹ ਝੂਠ ਪਰੋਸ ਰਹੇ, ਮੈਂ ਤੁਹਾਨੂੰ ਉਹਦੀ ਰਿਪੋਰਟਸ ਵੀ ਭੇਜਾਂਗਾ ਕਿ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈਲਥ ਸਰਵਿਸਿਜ਼ ਦੇ ਨਾਲ ਮਜ਼ਾਕ ਉਡਾ ਰਹੀ। ਉਹਨਾਂ ਨੇ ਉਹਦੇ 'ਚ 2 ਮੈਡੀਕਲ ਕਾਲਜ ਦੀ ਘੋਸ਼ਣਾ ਕੀਤੀ ਹੈ, ਜਦ ਕਿ ਦੋਨੋਂ ਮੈਡੀਕਲ ਕਾਲਜ ਕੇਂਦਰ ਸਰਕਾਰ ਵੱਲੋਂ 2019 ਔਰ 2020 ਦੇ ਪਾਸ ਹੋ ਚੁੱਕੇ ਨੇ। 350 ਕਰੋੜ ਰੁਪਇਆ 2 ਮੈਡੀਕਲ ਕਾਲਜ ਵਾਸਤੇ ਕੇਂਦਰ ਸਰਕਾਰ ਨੇ ਪਾਸ ਕੀਤਾ। 100 ਕਰੋੜ ਰੁਪਇਆ ਮੈਡੀਕਲ ਕਾਲਜ ਸ਼ੁਰੂ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੂੰ 50 ਕਰੋੜ ਪਰ ਮੈਡੀਕਲ ਕਾਲਜ ਦੇ ਹਿਸਾਬ ਨਾਲ ਐਡਵਾਂਸ ਵੀ ਭੇਜ ਦਿੱਤਾ ਹੋਇਆ। ਲੇਕਿਨ ਪੰਜਾਬ ਦੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਦਾਅਵੇ ਤੇ ਵਧੀਆ ਹੈਲਥ ਸਰਵਿਸਿਜ਼ ਦੇ ਕਰਦੇ, ਲੇਕਿਨ ਮੈਡੀਕਲ ਕਾਲਜਸ ਵਾਸਤੇ ਜਿਹੜੀ ਕਿ ਬੇਸਿਕ ਨੀਡ ਹੈ ਸਟੇਟ ਦੀ, ਇੰਨਾ ਵੱਡਾ ਪੈਸਾ ਸਟੇਟ ਕੋਲ ਆਇਆ ਹੋਇਆ, ਉਹਦਾ ਉਦਘਾਟਨ ਵੀ ਨਹੀਂ ਕਰਾਇਆ ਜਾ ਰਿਹਾ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਫੋਟੋ ਚਿਪਕਾਓ, ਜ਼ਰੂਰ ਚਿਪਕਾਓ, ਲੇਕਿਨ ਪੰਜਾਬ ਦੀ ਡਾਇਰ ਨੀਡ ਮੈਡੀਕਲ ਕਾਲਜਸ ਨੂੰ ਚਾਲੂ ਕਰਾਓ। ਉਹ 100 ਕਰੋੜ ਰੁਪਈਆ ਖਜ਼ਾਨੇ 'ਚ ਪਿਆ, 250 ਕਰੋੜ ਰੁਪਈਆ ਕੇਂਦਰ ਸਰਕਾਰ ਦੇਣ ਨੂੰ ਤਿਆਰ ਬੈਠੀ ਹੈ। ਆਪਾਂ ਉਹਦਾ ਨੀਂਹ ਪੱਥਰ ਪ੍ਰਧਾਨ ਮੰਤਰੀ ਸਾਹਿਬ ਨੂੰ ਬੁਲਾ ਕੇ ਸ਼ੁਰੂਆਤ ਕਰੀਏ। ਇੱਕ ਮੈਂ ਇੱਥੇ ਹੋਰ ਧਿਆਨ ਦਿਵਾਉਣਾ ਚਾਹੁੰਦਾ ਤੁਹਾਡਾ, ਮੁੱਖ ਮੰਤਰੀ ਸਾਹਿਬ ਨੇ ਬੜੇ ਦਾਅਵੇ ਕੀਤੇ ਨੇ ਕਿ ਪੰਜਾਬ ਦੇ ਅੰਦਰ ਹੈਲਥ ਸਰਵਿਸਿਜ਼ ਬਹੁਤ ਅੱਛੀਆਂ ਚੱਲ ਰਹੀਆਂ। ਇੱਕ ਹੈਲਥ ਸਰਵਿਸਿਜ਼ ਦੇ ਉੱਤੇ ਇੱਕ ਕਮੇਟੀ ਕੇਂਦਰ ਸਰਕਾਰ ਨੇ, ਜਿਹੜੀ ਸਾਰੇ ਦੇਸ਼ 'ਚ ਕਮੇਟੀ ਜਾਂਦੀ ਹੈ ਰਿਵਿਊ ਕਰਨ ਵਾਸਤੇ, ਉਸ ਰਿਵਿਊ ਕਰਨ ਵਾਸਤੇ ਕਮੇਟੀ ਕੇਂਦਰ ਸਰਕਾਰ ਨੇ ਭੇਜੀ ਔਰ ਉਹ ਕੇਂਦਰ ਸਰਕਾਰ ਦੀ ਜਿਹੜੀ ਕਮੇਟੀ ਸੀ, ਉਸ ਕਮੇਟੀ ਨੇ 8 ਦਿਨ ਪੰਜਾਬ ਦੇ ਅੰਦਰ ਲਗਾਏ ਔਰ ਉਸ ਕਮੇਟੀ ਨੇ 13 ਫਰਵਰੀ ਨੂੰ ਜਿਹੜੇ ਹਿੰਦੁਸਤਾਨ ਦੇ ਡਾਇਰੈਕਟਰ ਉਹਨਾਂ ਨੇ ਇਸ ਕਮੇਟੀ ਵੱਲੋਂ ਰੋਲੀ ਸਿੰਘ ਜੀ, ਉਹਨਾਂ ਨੇ ਇੱਕ ਲੈਟਰ ਵੀ ਲਿਖਿਆ, ਜਿਸ 'ਚ ਉਹਨਾਂ ਨੇ ਕਿਹਾ ਕਿ ਬਿਮਾਰ ਉਪਕਰਨ, ਜੰਗ ਖਾਧੀਆਂ ਮਸ਼ੀਨਾਂ, ਬਕਾਇਦਾ ਉਹਨਾਂ ਨੇ ਪੁਆਇੰਟ ਆਊਟ ਕੀਤਾ ਕਿ ਟੀਬੀ ਵਾਸਤੇ, ਜਿਹੜੀ ਕਿ ਛੂਆਛੂਤ ਦੀ ਬਿਮਾਰੀ ਹੈ, ਉਹਦੇ ਵਾਸਤੇ ਕੇਂਦਰ ਸਰਕਾਰ ਨੇ ਜਿਹੜਾ ਪੈਸਾ ਭੇਜਿਆ ਯੂਟਿਲਾਈਜ਼ ਨਹੀਂ ਹੋਇਆ। ਜੇ ਯੂਟਿਲਾਈਜ਼ ਕੀਤਾ ਤੇ ਉਸ ਵਾਰਡ ਦੇ ਅੰਦਰ ਹੀ ਦੂਜੇ ਪੇਸ਼ੈਂਟ ਵੀ ਲੰਮੇ ਪਾਏ ਨੇ। ਚਰਮ ਰੋਗ, ਉਹਦੇ ਮਰੀਜ਼ਾਂ ਨੂੰ ਵੀ ਨਾਰਮਲ ਮਰੀਜ਼ਾਂ 'ਚ ਰੱਖਿਆ। ਉਹਨਾਂ ਨੇ ਪੁਆਇੰਟ ਆਊਟ ਕੀਤਾ ਕਿ ਜਿਹੜੀਆਂ ਇਹਦੀ ਮੈਂ ਤੁਹਾਨੂੰ ਕਹੋਗੇ ਤਾਂ ਕਾਪੀ ਵੀ ਭੇਜ ਦਿਆਂਗਾ। ਇਹ National Health Mission Government of India ਦੇ ਡਾਇਰੈਕਟਰ ਨੇ, ਉਹਨਾਂ ਨੇ ਬਕਾਇਦਾ ਪੰਜਾਬ ਸਰਕਾਰ ਨੂੰ ਲੈਟਰ ਲਿਖਿਆ। ਉਹਨਾਂ ਨੇ ਇਹ 'ਚ ਇੱਕ ਗੱਲ ਹੋਰ ਪੁਆਇੰਟ ਆਊਟ ਕੀਤੀ ਕਿ ਦਾਅਵਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਅੰਦਰ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ। ਪਹਿਲੀ ਗੱਲ ਤੇ ਮੁਹੱਲਾ ਕਲੀਨਿਕ ਪੁਰਾਣੀਆਂ ਡਿਸਪੈਂਸਰੀਆਂ ਜਿਹੜੀਆਂ ਆਈਆਂ ਸੀ, ਉਹਨਾਂ ਡਿਸਪੈਂਸਰੀਆਂ ਨੂੰ ਜਾਂ ਸੇਵਾ ਕੇਂਦਰਾਂ ਨੂੰ ਮੁਹੱਲਾ ਕਲੀਨਿਕ 'ਚ ਬਦਲਿਆ ਜਾ ਰਿਹਾ। ਉਹਨਾਂ ਨੇ ਇਤਰਾਜ਼ ਕੀਤਾ ਕਿ ਇਹਦਾ ਪੈਸਾ ਕੇਂਦਰ ਸਰਕਾਰ ਭੇਜ ਰਹੀ ਹੈ, ਇਹਦੀ ਬ੍ਰਾਂਡਿੰਗ ਪੂਰੇ ਦੇਸ਼ 'ਚ ਇੱਕੋ ਹੀ ਹੈ, ਨੈਸ਼ਨਲ ਹੈਲਥ ਮਿਸ਼ਨ ਬ੍ਰਾਂਡਿੰਗ ਹੈ, ਲੇਕਿਨ ਪੰਜਾਬ ਦੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਉਸ ਪੈਸੇ ਨੂੰ ਯੂਜ਼ ਤੇ ਕਰ ਰਹੀ ਹੈ, ਲੇਕਿਨ ਬ੍ਰਾਂਡਿੰਗ ਆਮ ਆਦਮੀ ਪਾਰਟੀ ਦੀ ਕਰ ਰਹੀ ਹੈ। ਜੇ ਮੈਂ ਪੰਜਾਬੀ ਭਾਸ਼ਾ 'ਚ ਕਹਾਂ, ਮਾਲ ਨਰਿੰਦਰ ਮੋਦੀ ਜੀ ਦਾ ਤੇ ਬੱਲੇ ਬੱਲੇ ਭਗਵੰਤ ਮਾਨ ਸਾਹਿਬ ਆਪਣੀ ਕਰਾਉਣ ਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਕੇਂਦਰ ਸਰਕਾਰ ਦੀ ਬਕਾਇਦਾ ਰਿਟਨ ਲੈਟਰ, IAS ਅਫਸਰ ਜਿਹੜਾ ਹਿੰਦੁਸਤਾਨ ਦਾ ਹੈਲਥ ਮਿਸ਼ਨ ਦਾ ਚੇਅਰਮੈਨ ਹੈ, ਉਹਨੇ ਇਹ ਲੈਟਰ ਇਹਨਾਂ ਨੂੰ ਲਿਖੀ ਹੈ। ਜਿਹੜੀ ਪੰਜਾਬ ਦੇ ਅੰਦਰ ਉਹਨੇ ਸਰਵੇ ਕੀਤਾ, ਇੱਕ ਕਮੇਟੀ ਆਈ ਹੈ, ਉਸ ਕਮੇਟੀ ਨੇ ਪੂਰੇ ਪੰਜਾਬ ਦੇ ਅੰਦਰ ਜਾ ਕੇ ਦੇਖਿਆ ਕਿ ਪੈਸਾ ਐਡਵਰਟਾਈਜ਼ਮੈਂਟ ਤੇ ਜ਼ਿਆਦਾ ਲੱਗ ਰਿਹਾ, ਪੈਸਾ ਉਹੀ ਹੈ ਜਿਹੜਾ ਹੈਲਥ ਸਰਵਿਸਿਜ਼ ਦਾ, ਪੋਸਟਰ ਚਿਪਕਾਏ ਜਾ ਰਹੇ ਨੇ। 15ਵਾਂ ਜਿਹੜਾ ਰਿਵਿਊ ਹੋਇਆ ਪੂਰੇ ਇੰਡੀਆ 'ਚ, ਉਹਦੇ 'ਚ ਸਭ ਨਾਲੋਂ ਕਮਜ਼ੋਰ ਹਾਲਤ ਪੰਜਾਬ ਦੀ ਹੈ। ਔਰ 'ਚ ਉਹਨੇ ਲਿਖਿਆ, Aam Aadmi clinics and other monies from National Health Mission program in the state. You are branding wrong name. Ensure the branding of healthcare infrastructure as per the National Health Mission and ABHWC guidelines. Bhagwant Mann ਸਰਕਾਰ ਕੇਂਦਰ ਸਰਕਾਰ ਦੇ ਪੈਸੇ ਦਾ ਦੁਰਉਪਯੋਗ ਕਰ ਰਹੀ ਹੈ। ਪੈਸਾ ਹੈਲਥ ਮਿਸ਼ਨ ਕੇਂਦਰ ਸਰਕਾਰ ਨੇ ਭੇਜਿਆ ਔਰ ਉਹਨਾਂ ਨੇ ਵਾਰਨਿੰਗ ਦਿੱਤੀ ਹੈ Wherever services are supported through NHM, XVFC health centers and PMABHIM funds. ਇਹ ਫੰਡ ਕੇਂਦਰ ਸਰਕਾਰ ਦਾ ਔਰ ਭਗਵੰਤ ਮਾਨ ਸਾਹਿਬ ਬੱਲੇ ਬੱਲੇ ਕਰਾ ਰਹੇ ਆਪਣੇ ਨਾਂ ਦੀ, ਮਾਲ ਮੋਦੀ ਸਾਹਿਬ ਦਾ। ਔਰ 'ਚ ਉਹਨਾਂ ਨੇ ਲਿਖਿਆ ਹੈ, ਇਹ ਰਿਪੋਰਟ 'ਚ ਹੈ ਕਿ public health facilities for the TB patients to avoid spread, the urgent need to strengthen biomedical equipment. ਉਹਨੇ ਕਿਹਾ ਜੰਗ ਖਾਧੀਆਂ ਹੋਈਆਂ ਮਸ਼ੀਨਾਂ ਨੇ, ਜਿਨ੍ਹਾਂ 'ਚ ਖੂਨ ਰੱਖਣਾ ਹੈ, ਜਿਨ੍ਹਾਂ 'ਚ ਸੈਂਪਲ ਰੱਖਣੇ ਹੈ, ਸਾਲਟ ਮਸ਼ੀਨ ਨੇ, ਇਹ ਡਾਕਟਰ ਸਾਹਿਬ ਤੇ ਜ਼ਿਆਦਾ ਜਾਣਦੇ ਹੋਣਗੇ। ਉਹ ਸਾਰੀਆਂ ਮਸ਼ੀਨਾਂ ਉਹਨਾਂ ਨੇ ਚੈੱਕ ਕੀਤੀਆਂ ਕਿ ਇਹ ਪੈਸਾ ਕੇਂਦਰ ਸਰਕਾਰ ਨੇ ਭੇਜਿਆ ਸੀ, ਸਟੇਟ ਗਵਰਨਮੈਂਟ ਨੇ ਉਹਦੀ ਰੱਖ ਰਖਾਵਟ ਕਰਨੀ ਸੀ, ਇਹਨਾਂ ਕੋਲ ਰੱਖ ਰਖਾਵਟ ਨਹੀਂ ਹੋਈ। ਸੋ ਮੇਰਾ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਹੈ ਕਿ ਫਾਲਸ ਕ੍ਰੈਡਿਟ ਨਾ ਲਵੋ, ਫਾਲਸ ਕ੍ਰੈਡਿਟ ਨਾ ਲਵੋ, ਪੰਜਾਬ ਦੀ ਹੈਲਥ ਸਰਵਿਸਿਜ਼ ਨੂੰ ਸੁਧਾਰੋ, ਲੇਕਿਨ ਕੇਂਦਰ ਸਰਕਾਰ ਦੇ ਪੈਸੇ ਦੇ ਨਾਮ ਤੇ ਆਪਣੀ ਬੱਲੇ ਬੱਲੇ ਨਹੀਂ, ਜਿਹਦਾ ਪੈਸਾ ਉਹਦੀ ਬੱਲੇ ਬੱਲੇ ਹੋਣੀ ਚਾਹੀਦੀ। ਤੀਸਰਾ, ਮੈਂ ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਆ ਰਿਹਾ, ਉਹ ਪੈਸਾ ਪੰਜਾਬ ਦੇ ਅੰਦਰ ਇੱਕ ਪਾਸੇ ਤੇ ਕੇਂਦਰ ਸਰਕਾਰ ਪੀਜੀਆਈ ਸੈਂਟਰ ਦੇ ਰਹੀ ਹੈ ਫਿਰੋਜ਼ਪੁਰ 'ਚ, ਕੇਂਦਰ ਸਰਕਾਰ ਦੋ ਮੈਡੀਕਲ ਕਾਲਜ ਦੇ ਰਹੀ ਹੈ, ਕੇਂਦਰ ਸਰਕਾਰ ਨੇ ਬਠਿੰਡੇ ਦੇ ਅੰਦਰ ਇੱਕ ਵੱਡਾ ਹਸਪੀਟਲ ਖੋਲ੍ਹਿਆ, ਕੇਂਦਰ ਸਰਕਾਰ ਨੇ ਮੋਹਾਲੀ ਦੇ ਅੰਦਰ ਕੈਂਸਰ ਦਾ ਵੱਡਾ ਹਸਪੀਟਲ ਟਾਟਾ ਦੇ ਨਾਲ ਖੋਲ੍ਹਿਆ, ਭਗਵੰਤ ਮਾਨ ਸਾਹਿਬ ਵੀ ਉਹਦੇ 'ਚ ਅਵੇਲੇਬਲ ਸਨ। ਇੱਕ ਪਾਸੇ ਤੇ ਅਸੀਂ ਕਹਿ ਰਹੇ ਹਾਂ ਕਿ Punjab is bigger threat under cancer, ਤੇ ਦੂਜੇ ਪਾਸੇ ਅਸੀਂ ਉਹ ਪੈਸਾ ਜਿਹੜਾ ਵੱਡੀਆਂ ਬਿਮਾਰੀਆਂ 'ਤੇ ਖਰਚ ਹੋਣਾ ਹੈ, ਉਹ ਪੈਸਾ ਆਪਣੀਆਂ ਫੋਟੋਆਂ ਲਾ ਕੇ ਬਰਬਾਦ ਕਰ ਰਹੇ ਹਾਂ, ਉਹਦੀ ਬ੍ਰਾਂਡਿੰਗ ਤੇ ਪੈਸਾ ਖਰਚ ਰਹੇ ਹਾਂ। ਨਾਲ ਜਿੱਥੇ ਲੋੜ ਹੈ ਕੈਂਸਰ ਹਸਪੀਟਲ ਖੋਲ੍ਹਣ ਦੀ, ਮੈਡੀਕਲ ਕਾਲਜ ਖੋਲ੍ਹਣ ਦੀ, ਅਸੀਂ ਪੈਰਾਸੀਟਾਮੋਲ ਦੀ ਗੋਲੀ ਦੇਣ ਵਾਲੀਆਂ ਡਿਸਪੈਂਸਰੀਆਂ ਖੋਲ੍ਹ ਰਹੇ। ਜੇ ਡਿਸਪੈਂਸਰੀਆਂ ਹੀ ਖੋਲ੍ਹਣੀਆਂ ਸੀ ਤੇ ਜਿਹੜੀਆਂ ਚੱਲ ਰਹੀਆਂ ਡਿਸਪੈਂਸਰੀਆਂ ਸੀ ਉਹਨਾਂ ਨੂੰ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਦੇ ਕੇ ਸਟਰੈਂਥਨ ਕਰਦੇ। ਜਿਹੜਾ ਪੈਸਾ ਬੋਰਡਾਂ ਤੇ ਖਰਚਿਆ ਜੇ, ਜਿਹੜਾ ਪੈਸਾ ਆਪਣੀਆਂ ਫੋਟੋਆਂ ਤੇ ਖਰਚਿਆ ਜੇ, ਉਹ ਪੈਸਾ ਉਪਕਰਨਾਂ ਤੇ ਖਰਚ ਰਹੇ। ਇਹ ਹੈਲਥ ਮਿਸ਼ਨ ਜਿਹੜਾ ਇੰਡੀਪੈਂਡੈਂਟ ਬੋਡੀ ਹੈ, ਉਹਨੇ ਸਰਵੇ ਕੀਤਾ, 15ਵਾਂ ਸਰਵੇ ਹੈ ਔਰ ਪੂਰੇ ਦੇਸ਼ 'ਚ ਸਰਵੇ ਹੋਇਆ, ਪੰਜਾਬ ਦੀ ਨੱਕ ਵੱਢੀ ਗਈ ਹੈ। ਕੇਂਦਰ ਸਰਕਾਰ ਦਾ ਪੈਸਾ ਔਰ ਅਸੀਂ ਇੱਕ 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 ਹਿਸਾਬ ਕਿਤਾਬ ਰੱਖਣਾ ਪਏਗਾ। ਕੇਂਦਰ ਸਰਕਾਰ ਦੇ ਪੈਸੇ ਨੂੰ ਤੁਸੀਂ ਡਿਵਰਸੀਫਾਈ ਕਰ ਰਹੇ ਹੋ, ਕੇਂਦਰ ਸਰਕਾਰ ਦੇ ਪੈਸੇ ਦਾ ਗਲਤ ਯੂਟਿਲਾਈਜੇਸ਼ਨ ਕਰ ਰਹੇ ਹੋ ਔਰ ਕੇਂਦਰ ਸਰਕਾਰ ਦੇ ਪੈਸੇ ਦੀ ਬ੍ਰਾਂਡਿੰਗ, ਝੂਠੀ ਬ੍ਰਾਂਡਿੰਗ ਆਮ ਆਦਮੀ ਪਾਰਟੀ ਦੇ ਨਾਂ ਤੇ ਕਰ ਰਹੇ ਹੋ।
ਅੰਮ੍ਰਿਤਸਰ ਤੋਂ Live Tej Channel ਦੇ ਲਈ ਗੌਰਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।